ਬਟਾਲਾ 'ਚ ਗੁਰਦਾਸਪੁਰ ਰੋਡ ਤੇ ਰੋਜ਼ ਸਿਨੇਮਾ ਦੀ ਖਾਲੀ ਪਈ ਜਗ੍ਹਾ ਵਿੱਚ ਅਣਪਛਾਤੇ ਨੌਜਵਾਨ ਉਮਰ ਕਰੀਬ 30 ਸਾਲ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਹੈ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਹਨ। ਪਿਛਲੇ ਕੁਝ ਮਹੀਨਿਆਂ ਵਿੱਚ ਤਿੰਨ ਨੌਜਵਾਨਾਂ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤਾਂ ਹੋ ਚੁੱਕੀਆਂ ਹਨ। ਪੁਲਿਸ ਨੇ ਪਹਿਚਾਣ ਕਰਾਉਣ ਲਈ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ, ਪਰ ਪੁਲਿਸ ਅਧਿਕਾਰੀ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਹਨ। ਪਰ ਸਥਾਨਕ ਲੋਕਾਂ ਨੇ ਖੁੱਲ੍ਹ ਕੇ ਬੋਲਿਆ ਹੈ ਕਿ ਇਸੇ ਜਗ੍ਹਾ ਤੇ ਨਸ਼ੇ ਕਾਰਨ ਨੌਜਵਾਨਾਂ ਦੀਆਂ ਲਗਾਤਾਰ ਮੌਤਾਂ ਹੋ ਰਹੀਆਂ ਹਨ। ਦੱਸ ਦਈਏ ਕਿ ਅੱਜ ਸ਼ਾਮ 5 ਵਜੇ ਮੁੱਖ ਮੰਤਰੀ ਭਗਵੰਤ ਮਾਨ ਬਟਾਲਾ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਕਲਸੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਪਹੁੰਚ ਰਹੇ ਹਨ। ਜਿਸ ਜਗ੍ਹਾ ਤੋਂ ਨੌਜਵਾਨ ਦੀ ਲਾਸ਼ ਮਿਲੀ ਹੈ, ਉਹ ਜਗ੍ਹਾ ਰੈਲੀ ਸਥਲ ਦੇ ਬਿਲਕੁਲ ਨਜ਼ਦੀਕ ਹੈ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਹੋਇਆ ਕਿ ਇਹ ਕਿਤੇ ਲਾਸ਼ ਖੜੀ ਸਿਨੇਮੇ ਚੋਂ ਅੱਜ ਚੁੱਕ ਕੇ ਪੁਲਿਸ ਵਾਲਿਆਂ ਨੇ, ਤੇ ਇੱਕ ਇਹ ਜੇ ਪਿਆ ਦਾ ਇੱਥੇ, ਇਹਦਾ ਕੋਈ ਪਤਾ ਹੁਣ ਕਿੱਥੋਂ ਦਾ ਕਿੱਥੋਂ ਦਾ ਨਹੀਂ। ਇਹ ਹਾਲਾਤ ਜੇ ਇਹ ਪ੍ਰਸ਼ਾਸਨ ਦੇ।
ਕਾਹਦੇ ਨਾਲ ਮਰਿਆ ਮੁੰਡਾ, ਕਾਹਦੇ ਨਾਲ?
ਕੀ ਉਹ ਵੀ ਨਸ਼ੇ ਪੱਤੇ ਨਾਲ ਹੀ ਮਰਿਆ, ਹੋਰ ਕਾਹਦੇ ਨਾਲ ਮਰਿਆ ਉਹ?
ਉਹਨਾਂ ਦੱਸਿਆ ਬਾਬਾ ਝਾੜੂ ਵਾਲੇ।
ਇਹ ਕਦੋਂ ਦਾ ਪਿਆ ਇੱਥੇ?
ਇਹ ਤੇ ਹੁਣੇ ਮੈਂ ਵੇਖਿਆ, ਰਾਤ ਦਾ ਤੇ ਉਹ ਹੀ ਪਿਆ ਦਾ ਉੱਥੇ।
ਇਹ ਵੀ ਰਾਤ ਦਾ ਹੀ ਹੈ।
ਹੈ।
ਇਹ ਵੀ ਰਾਤ ਦਾ ਹੀ।
ਇਹ ਮੈਂ ਤੇ ਆਇਆ ਸਵੇਰ ਦਾ, ਮੈਂ ਤੇ ਹੁਣੇ ਵੇਖਿਆ ਇੱਧਰ।
ਇੱਕੋ ਦਿਨ ਚ ਹੀ ਦੋ
ਪ੍ਰਸ਼ਾਸਨ ਤੇ ਕਹਿੰਦਾ ਇਹ ਨਸ਼ਾ ਆਪਣਾ।
ਸਾਹਿਲ।
ਕਿੱਥੋਂ ਆਉਂਦੇ ਹੋ?
ਮੈਂ ਪ੍ਰੇਮ ਨਗਰ।
ਤੇ ਗਾਂਧੀ ਕੈਂਪ ਜਾ ਕੇ ਸੌਂਦੇ ਹੋ?
ਉੱਥੇ ਭਾਈ ਮੰਮੀ ਪਾਪਾ।
ਹਾਂਜੀ।
ਮੰਮੀ ਪਾਪਾ ਦੋਨੇ ਮਤਲਬ ਪੂਰੇ ਹੋ ਗਏ ਨੇ ਤੇ ਭੈਣ ਭਰਾ ਨਾਲ ਮਤਲਬ ਬਣਦੀ ਨਹੀਂ ਆ ਮੇਰੀ।
ਪਰ ਤੁਸੀਂ ਇੱਥੇ ਆ ਕੇ ਸੌਂਦੇ ਹੋ, ਜੇ ਤੁਹਾਨੂੰ ਕੁਝ ਹੋ ਜੇ ਇੱਥੇ ਸੁੱਤੇ ਪਿਆ। ਨਸ਼ਾ ਕਰਦੇ ਹੋ?
ਹਾਂਜੀ ਥੋੜ੍ਹਾ।
ਨਸ਼ਾ ਕਰਦੇ ਹੋ?
ਹਾਂਜੀ।
ਕਾਹਦਾ?
ਬਸ ਇਹੀ ਆ ਜਗ੍ਹਾ ਕੋਈ, ਬਸ ਹੋਰ ਮਾੜਾ ਮੋਟਾ।
ਕਿਹੜਾ?
ਹੋਰ ਕੁਛ ਨਹੀਂ।
ਕੈਪਸੂਲ ਖਾਂਦੇ ਹੋ?
ਹਾਂਜੀ, ਹੋਰ ਕੁਛ ਨਹੀਂ।
ਤੇ ਤੁਹਾਨੂੰ ਪਤਾ ਨਹੀਂ ਕੈਪਸੂਲ ਖਾਣ ਨਾਲ ਮੌਤ ਆ? ਕਿੰਨੀ ਉਮਰ ਤੁਹਾਡੀ?
ਮੇਰੀ 23।
23 ਸਾਲ।
ਹਾਂਜੀ।
ਕਿੰਨਾ ਪੜ੍ਹੇ ਹੋ?
ਮੈਂ ਸਰ ਪਲੱਸ 2 ਕੀਤੀ।
ਤੇ ਪਲੱਸ 2 ਕੀਤੀ, ਤੁਹਾਨੂੰ ਪਤਾ ਨਹੀਂ ਕਿ ਨਸ਼ਾ ਖਾਣ ਨਾਲ ਮੌਤ ਹੋ ਜਾਣੀ? ਇੱਕ ਲਾਗੇ ਅੱਜ ਮੁੰਡਾ ਮਰਿਆ, ਲੋਕੀ ਕਹਿੰਦੇ ਵੀ ਨਸ਼ੇ ਨਾਲ ਮਰਿਆ ਸਾਹਮਣੇ ਸਿਨੇਮੇ 'ਚ।